ਪੰਜਾਬ ਦੇ ਬਾਹਰ ਤੋਂ ਆਏ ਪਰਵਾਸੀ ਨੇ ਪਹਿਲਾਂ ਕੀਤਾ ਪੰਜਾਬੀ ਪਰਿਵਾਰ ਦੇ ਉੱਤੇ ਹਮਲਾ,
ਆਹ ਦੇਖੋ, ਸਾਡੇ ਕੁਹਾੜੀਆਂ ਮਾਰੀਆਂ ਉਹਨੇ, ਆਹ ਦੇਖੋ।
ਫਿਰ ਪਾਉਣ ਲੱਗਾ ਸੀ ਇਸ ਪਰਿਵਾਰ ਦੀ ਨੂੰਹ ਦੀ ਇੱਜ਼ਤ ਨੂੰ ਹੱਥ। ਬਲਵਿੰਦਰ ਸਿੰਘ ਜਟਾਣਾ, ਜਿਸ ਦਾ ਜ਼ਿਕਰ ਸਿੱਧੂ ਮੂਸੇਵਾਲਾ ਆਪਣੇ ਐਸ ਵਾਈ ਐਲ ਗੀਤ ਦੇ ਵਿੱਚ ਕਰਦਾ ਹੈ, ਉਸ ਬਲਵਿੰਦਰ ਸਿੰਘ ਜਟਾਣੇ ਦਾ ਰਿਸ਼ਤੇਦਾਰ ਹੈ ਇਹ ਪੀੜਤ ਪਰਿਵਾਰ, ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਪਰਵਾਸੀ ਨੇ ਇਹਨਾਂ ਦੇ ਉੱਤੇ ਇਹ ਤੀਸਰਾ ਹਮਲਾ ਕੀਤਾ ਹੈ। ਪਰ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਕੀਤੀ ਜੀ ਹੁਣ ਤੱਕ?
ਨਹੀਂ, ਸਾਡੀ ਸਰਕਾਰਾਂ ਜੀ, ਸਾਡੀਆਂ ਸਰਕਾਰਾਂ ਪ੍ਰਵਾਸੀਆਂ ਸਾਥ ਦੇ ਰਹੀਆਂ ਨੇ ਜੀ, ਸਾਡੇ ਪੰਜਾਬੀਆਂ ਸਾਥ ਨਹੀਂ ਦੇ ਰਹੀਆਂ ਸਰਕਾਰਾਂ, ਇਸ ਪ੍ਰਵਾਸੀਆਂ ਸਰ- ਸਾਥ ਸਾਥ ਦੇ ਰਹੀਆਂ ਨੇ ਜੀ। ਉਹ ਕਹਿੰਦੇ ਵੀ ਤੁਹਾਡੀਆਂ ਵੋਟਾਂ ਹੀ ਕੱਟੀਆਂ ਗਈਆਂ ਪਿੰਡ ਦੇ ਵਿੱਚੋਂ।
ਤੇ ਉਸ ਪ੍ਰਵਾਸੀ ਦੀਆਂ ਬਣੀਆਂ ਹੋਈਆਂ?
ਪ੍ਰਵਾਸੀ ਦੀਆਂ ਵੋਟਾਂ ਪਈਆਂ ਨੇ ਉੱਧਰ, ਜ਼ੂਮ ਕਰਕੇ ਦੇਖੋ ਵੀਡੀਓ ਵਿੱਚ ਦੇਖੋ, ਮੇਰੀ ਵੋਟ ਬਣੀ ਹੋਈ ਹੈ ਜੀ ਪਹਿਲਾਂ ਪਿੰਡ ਲੇੜੀ ਵਿੱਚ, ਇਹ ਕਟਵਾ ਤੇ ਜੀ ਉਹ ਸਰਪੰਚ ਸਾਹਿਬ ਨੇ।
ਤੇ ਇਸ ਵਾਰ ਦਾ ਹਮਲਾ ਇੰਨਾ ਖੌਫਨਾਕ ਸੀ ਕਿ ਅਸੀਂ ਤੁਹਾਨੂੰ ਘਟਨਾ ਵਾਲੀ ਪੂਰੀ ਵੀਡੀਓ ਪੂਰੀ ਵਿਖਾ ਵੀ ਨਹੀਂ ਸਕਦੇ।
ਸਾਨੂੰ ਬਚਾ ਲਓ ਪੰਜਾਬੀਆਂ, ਸਾਡੇ ਬਚਾ ਲਓ ਪੰਜਾਬੀ, ਬਚਾ ਲਓ ਸਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਖੰਨਾ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹਾਂ, ਕਿਉਂਕਿ ਮੇਰੇ ਨਾਲ ਇੱਥੇ ਉਹ ਪਰਿਵਾਰ ਮੌਜੂਦ ਹੈ ਜਿਨ੍ਹਾਂ ਦੇ ਉੱਤੇ ਪ੍ਰਵਾਸੀਆਂ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ। ਇੱਥੇ ਭੈਣ ਜੀ ਮੌਜੂਦ ਨੇ, ਇਹਨਾਂ ਦੇ ਹਸਬੈਂਡ ਮੌਜੂਦ ਨੇ, ਇੱਥੇ ਬਜ਼ੁਰਗ ਮੌਜੂਦ ਨੇ ਜਿਨ੍ਹਾਂ ਦੇ ਉੱਤੇ ਕੁਹਾੜੀ ਦੇ ਨਾਲ ਹਮਲਾ ਕੀਤਾ ਗਿਆ ਔਰ ਲਹੂ ਲੁਹਾਨ ਕਰਕੇ ਸਾਰਾ ਪਰਿਵਾਰ ਸੁੱਟ ਦਿੱਤਾ ਗਿਆ। ਔਰ ਇਹ ਹਮਲਾ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਇਹ ਪ੍ਰਵਾਸੀ ਇਹਨਾਂ ਦੇ ਉੱਤੇ ਹਮਲੇ ਕਰਦੇ ਰਹੇ ਨੇ, ਰਿਪੋਰਟਾਂ ਪੁਲਿਸ ਦੇ ਵਿੱਚ ਵੀ ਗਈਆਂ ਨੇ, ਲੇਕਿਨ ਇਹਦੇ ਬਾਵਜੂਦ ਪੂਰੇ ਹੌਸਲੇ ਇੰਨੇ ਵਧੇ ਹੋਏ ਆ ਕਿ ਹੁਣ ਜਿਹੜਾ ਹਮਲਾ ਹੋਇਆ ਇਹ ਪੂਰਾ ਜਾਨਲੇਵਾ ਹਮਲਾ ਸੀ। ਭਾਈ ਸਾਹਿਬ, ਸਾਨੂੰ ਪਲੀਜ਼ ਦੱਸੋ, ਇਹ ਜਿਹੜਾ ਹਮਲਾ ਹੋਇਆ ਤੁਹਾਡੇ ਉੱਤੇ, ਦੱਸਿਆ ਜਾ ਰਿਹਾ ਜਿਹੜਾ ਕਿ ਪ੍ਰਵਾਸੀਆਂ ਵੱਲੋਂ ਕੀਤਾ ਗਿਆ, ਇੱਕ ਪੂਰਾ ਮਾਮਲਾ ਹੈ ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੇਰਾ ਨਾਮ ਜਗਵਿੰਦਰ ਸਿੰਘ ਹੈ ਜੀ, ਮੈਂ ਪਿੰਡ ਲੇੜੀ ਦਾ ਰਹਿਣ ਵਾਲਾ। ਸਾਡੇ ਉੱਤੇ ਪ੍ਰਵਾਸੀ ਨੇ ਜੀ ਤੇ ਤੀਜੀ ਵਾਰ ਹਮਲਾ ਕਰਿਆ ਜੀ। ਹੁਣ ਪਹਿਲਾਂ ਜੀ ਕਹੀ ਨਾਲ ਵੀ ਕਰਿਆ ਸਾਡੇ ਉੱਤੇ, ਅਤੇ ਇਹ ਮੇਰੇ ਘਰ ਦੇ ਬਾਹਰ ਝਾੜੂ ਲਾ ਰਹੇ ਸੀਗੇ ਅਤੇ ਡੇਕਾਂ ਦੇ ਪੱਤੇ ਇਕੱਠੇ ਕਰ ਰਹੇ ਸੀ ਦਰੱਖਤਾਂ ਦੇ, ਸਾਡੇ ਪੇੜ ਖੜ੍ਹੇ ਨੇ ਬਾਹਰ, ਉਹਨੇ ਪੱਤੇ ਇਕੱਠੇ ਕਰ ਰਹੇ ਸੀ ਅਤੇ ਪ੍ਰਵਾਸੀ ਉੱਧਰੋਂ ਆਇਆ, ਕਹਿੰਦਾ ਤੁਸੀਂ ਕੂੜੇ ਦੇ ਢੇਰ ਇੱਥੇ ਕਿਉਂ ਲਾ ਰਹੇ ਹੋ? ਅਤੇ ਮੇਰੇ ਘਰ ਦੇ ਕਹਿੰਦੇ ਅੰਕਲ ਜੀ ਅਸੀਂ ਚੱਕ ਲੈਣਾ ਇਹ, ਵੀ ਚੱਕ ਕੇ ਸੁੱਟ ਦੇਣਾ ਪਰੇ। ਜਦੋਂ ਇੱਦਾਂ ਚੱਕ ਕੇ ਕਿਹਾ ਵੀ ਸੁੱਟ ਦੇਣਾ ਪਰੇ, ਅਤੇ ਮੇਰੇ ਘਰ ਦੇ ਪਿੱਛੇ ਦੁਬਾਰਾ ਮੁੜ ਕੇ ਦੇਖਣ ਲੱਗੇ ਵੀ ਪ੍ਰਵਾਸੀ ਚਲਾ ਗਿਆ ਕਿ ਪਿੱਛੇ ਖੜ੍ਹਾ ਹੀ ਹੈ ਮੇਰੇ। ਜਦੋਂ ਖੜ੍ਹਾ ਦੇਖਿਆ ਪਿੱਛੇ, ਉਹ ਕੌੜੇ ਉਹਨੇ ਚੱਕ ਕੇ ਪੱਥਰ ਮੇਰੇ ਘਰਦਿਆਂ ਦੇ ਮੂੰਹ ਦੇ ਉੱਤੇ ਮਾਰਿਆ ਅਤੇ ਮੇਰੇ ਘਰਦਿਆਂ ਦੇ ਇੱਥੇ ਛੇ ਸੱਤ ਟਾਂਕੇ ਲੱਗੇ ਨੇ ਜੀ। ਉਹ ਅਤੇ ਮੇਰੇ ਉੱਤੇ ਇਹ ਖਿ- ਜਦੋਂ ਮਾਰਿਆ ਪੱਥਰ, ਇਹਨੇ ਰੌਲਾ ਪਾਇਆ ਅਤੇ ਪਿੱਛੇ ਨੂੰ ਗਿਰ ਗਈ ਅਤੇ ਇਹਨੂੰ ਖਿੱਚ ਕੇ ਉਹ ਆਪਣੇ ਛੱਪੜ 'ਚ ਨੂੰ ਲੈ ਕੇ ਜਾ ਰਿਹਾ ਸੀ, ਇਹਦੀ ਇੱਜ਼ਤ ਨੂੰ ਹੱਥ ਪਾ ਰਿਹਾ ਸੀ ਜੀ। ਉਹ ਉਹ ਖਿੱਚ ਕੇ ਇਹਨੂੰ ਛੱਪੜ 'ਚ ਲਿਜਾਣ ਲੱਗਿਆ, ਇਹ ਰੌਲਾ ਰੂਲਾ ਪਾਇਆ। ਮੈਂ ਕਿਹਾ ਬਾਹਰ ਕਿਉਂ ਰੌਲਾ ਪੈ ਰਿਹਾ? ਮੈਂ ਸੁੱਤਾ ਪਿਆ ਸੀ ਅੰਦਰ ਅੰਦਰ, ਉੱਠ ਕੇ ਮੈਂ ਭੱਜ ਭੱਜਿਆ ਬਾਹਰ ਆਇਆ। ਮੈਂ ਹੈਂਡੀਕੈਪਟ ਬੰਦਾ ਜੀ, ਜਦ ਤੱਕ ਮੈਂ ਬਾਹਰ ਆਇਆ, ਇਹ ਇਹਨੂੰ ਛੱਪੜ ਤੱਕ ਆਪਣੇ ਤੱਕ ਲੈ ਗਿਆ ਸੀ ਉਹ ਖਿੱਚ ਕੇ।
ਇਹ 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 ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਸਵੇਰੇ ਛੇ ਵਜੇ ਦਾ ਟਾਈਮ ਆ ਜੀ, ਸਵੇਰੇ ਤੜਕੇ ਸਵੇਰੇ ਛੇ ਵਜੇ ਦਾ।
ਸਵੇਰੇ ਛੇ ਵਜੇ, ਪੱਚੀ ਅਕਤੂਬਰ।
ਹਾਂਜੀ, ਪੱਚੀ ਤਰੀਕ ਦਾ, ਹਾਂਜੀ।
ਅੱਛਾ ਜੀ।
ਹਾਂਜੀ, ਦਿਨ ਸ਼ਨੀਵਾਰ ਦਾ ਜੀ।
ਅੱਛਾ।
ਹਾਂਜੀ, ਅਤੇ ਖਿੱਚ ਕੇ ਜਾ ਰਿਹਾ ਸੀ ਉਹ, ਅਤੇ ਮੈਂ ਜਦ ਰੌਲਾ ਸੌਲਾ ਸੁਣਿਆ, ਮੈਂ ਭੱਜਿਆ ਆਇਆ ਅੰਦਰੋਂ ਅਤੇ ਮੈਂ ਦੇਖਿਆ ਮੇਰੇ ਘਰਦਿਆਂ ਦੇ ਮੂੰਹ 'ਤੇ ਲਹੂ ਚੱਲ ਰਿਹਾ। ਮੈਂ ਕਿਹਾ ਇਹਨੂੰ ਛੁਡਾਉਣ ਆਇਆ ਅਤੇ ਉਹਨਾਂ ਨੇ ਮੈਨੂੰ ਕੇਸਾਂ ਤੋਂ ਫੜ ਕੇ ਮੈਨੂੰ ਥੱਲੇ ਸਿੱਟ ਲਿਆ। ਦੋਏ ਸੀਗੇ ਬਾਪ ਪੁੱਤ, ਗੌਤਮ ਰਾਏ ਅਤੇ ਉਹਦਾ ਮੁੰਡਾ ਅਮਨ ਨੂੰ, ਦੋਏ ਜਾਣੇ ਸੀਗੇ, ਅਤੇ ਤੀਸਰੀ ਉਹਦੀ ਕੁੜੀ ਉਹਨੂੰ ਤੇਜ਼ਧਾਰ ਹਥਿਆਰ ਦੇ ਰਹੀ ਸੀ ਅੰਦਰੋਂ ਲਿਆ ਕੇ, ਅਤੇ ਉਹਨਾਂ ਨੇ ਮੇਰੇ ਉੱਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ। ਮੇਰੀ ਢੂਹੀ 'ਤੇ ਵੀ ਮਾਰੀ, ਕੁਹਾੜੀਆਂ ਆਈਆਂ ਦੇਖੋ, ਅਤੇ ਤੇਜ਼ਧਾਰ ਹਥਿਆਰ ਨਾਲ ਮੇਰੇ 'ਤੇ ਹਮਲਾ ਕੀਤਾ, ਜਾਨੀ ਹਮਲਾ ਕਰਿਆ ਜੀ ਮੇਰੇ 'ਤੇ ਉਹਨੇ। ਅਤੇ ਦੂਸਰੇ
ਮੈਂ ਮੈਂ ਜ਼ਰੂਰ ਚਾਹਾਂਗਾ ਜਿਹੜਾ ਇੱਕ ਤਾਂ ਮੈਂ ਇੱਕ ਗੱਲ ਦੱਸਦਾ ਕਿ ਇੱਥੇ ਜਿਹੜੇ ਭਾਜੀ ਨੇ, ਇਹ ਇਹਨਾਂ ਦੇ ਪੈਰਾਂ ਦੇ ਵਿੱਚ ਵੀ ਪ੍ਰੋਬਲਮ ਹੈਗੀ ਹੈ ਭਾਜੀ,
ਮੈਂ ਮੈਂ ਹੈਂਡੀਕੈਪਟ ਬੰਦਾ ਜੀ, ਆਹ ਦੇਖੋ ਮੇਰੀ ਅੰਗਹੀਣ ਆ ਜੀ ਮੈਂ ਲੱਤ ਤੋਂ ਜੀ। ਉਹਨਾਂ ਨੇ ਮੇਰੇ 'ਤੇ ਬਹੁਤ ਤਸ਼ੱਦਦ ਢਾਏ ਨੇ, ਮੇਰੇ 'ਤੇ ਹਮਲਾ, ਜਾਨੀ ਹਮਲਾ ਕਰਿਆ ਜੀ ਪੂਰਾ ਫੁੱਲ ਜੀ।
ਤੇ ਪਿੱਠ ਦੇ ਉੱਤੇ ਹੀ ਵਾਰ ਕੀਤੇ ਗਏ।
ਹਾਂਜੀ, ਪਿੱਠ 'ਤੇ ਮੇਰੇ ਤੇਜ਼ਧਾਰ ਹਥਿਆਰ ਨਾਲ ਵਾਰ ਕੀਤੇ ਗਏ ਜੀ, ਕੁਹਾੜੀਆਂ ਮਾਰੀਆਂ ਜੀ ਮੇਰੇ ਤੇਜ਼ਧਾਰ ਹਥਿਆਰ ਨਾਲ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜੀ ਫੁੱਲ ਜੀ ਉਹਨਾਂ ਨੇ।
ਤੇ ਭਾਜੀ ਇਹ ਇਹ ਇੰਨਾ ਮਾਮਲਾ ਵੱਧ ਕਿੱਦਾਂ ਗਿਆ ਜਿੱਦਾਂ ਤੁਸੀਂ ਦੱਸ ਰਹੇ ਹੋ, ਤੁਹਾਡੇ ਪੜੋਸ ਦੇ ਵਿੱਚ ਰਹਿੰਦੇ ਆ ਉਹ?
ਹਾਂਜੀ, ਸਾਡੇ ਪੜੋਸ ਦੇ ਵਿੱਚ ਰਹਿੰਦੇ, ਸਾਨੂੰ ਪੰਦਰਾਂ ਸਾਲ ਹੋ ਗਏ ਸਾਡੇ ਕੋਲ ਰਹਿੰਦਿਆਂ ਨੂੰ ਉਹਨਾਂ ਨੂੰ ਜੀ।
ਅੱਛਾ
ਹਾਂਜੀ, ਉਹ ਛੱਪਰ ਪਾ ਕੇ ਰਹਿ ਰਿਹਾ ਜੀ ਉਹ, ਉਹਦਾ ਮਕਾਨ ਕੋਈ ਨਹੀਂ ਬਣਾਇਆ ਹੋਇਆ ਜੀ ਉੱਥੇ। ਅਤੇ ਉਹ ਮੱ ਉਹ ਮੱਝਾਂ ਰੱਖੀਆਂ ਵੀਆਂ ਜੀ ਉਹਨੇ, ਇੱਕੀ ਵੀਹ ਬਾਈ ਮੱਝਾਂ ਰੱਖੀਆਂ ਹੋਈਆਂ ਜੀ ਉਹਨੇ।
ਅੱਛਾ, ਕਰਦੇ ਕੀ ਆ ਉਹ?
ਅਤੇ ਸ ਹਾਂਜੀ, ਉਹ 'ਤੇ ਉਹ ਦੁੱਧ ਦਾ ਕੰਮ ਕਰ ਰਹੇ ਨੇ।
ਅੱਛਾ, ਤੇ ਹੋਰ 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 ਨਹੀਂ ਕੋਈ ਤੁਹਾਡੇ ਪੜੋਸ ਦੇ ਵਿੱਚ ਕੋਈ ਬੋਲਦਾ?
ਬੋਲਦੇ ਨੇ ਜੀ, ਸਭ ਡਰਦੇ ਨੇ ਜੀ। ਉਹ ਕਹਿੰਦਾ ਮੈਂ ਬਿਹਾਰ 'ਚ ਕ੍ਰਾਈਮ ਕਰਕੇ ਆਇਆ, ਬੰਦਾ ਮਾਰ ਕੇ ਆਇਆ ਵੀ ਜਿਹੜਾ ਕੋਈ ਮੈਨੂੰ ਬੋਲੂਗਾ ਮੈਂ ਵੱਢ ਦੂੰਗਾ ਉਹਨੂੰ, ਇੱਦਾਂ ਡਰਾ ਰਿਹਾ ਜੀ ਸਾਨੂੰ ਉਹ। ਉਹ ਕਹਿੰਦਾ ਬਿਹਾਰ ਦੇ ਵਿੱਚ ਕਰਕੇ ਆਇਆ ਕੰਮ, ਤਾਂ ਹੀ ਤਾਂ ਇੱਥੇ ਰਹਿ ਰਿਹਾ ਜੀ। ਉਹਨੇ ਉਹਨੇ ਭੇਸ ਵੀ ਬਦਲਿਆ ਹੋਇਆ ਜੀ ਆਪਣਾ, ਜਟਾਂ ਰੱਖੀਆਂ ਹੋਈਆਂ ਜੀ।
ਅੱਛਾ,
ਹਾਂਜੀ, ਉਹ ਸਾਧੂ ਦੇ ਭੇਸ ਦੇ ਵਿੱਚ ਬੈਠਾ ਜੀ ਇੱਥੇ ਪੰਜਾਬ ਦੇ ਵਿੱਚ। ਨਾ ਉਹਦਾ ਕੋਈ ਪਿੱਛੇ ਪਿੱਛੇ ਕੋਈ ਦੇਖ ਰਿਹਾ, ਨਾ ਕਾਨੂੰਨ ਕੋਈ ਕਾਰਵਾਈ ਕਰ ਰਿਹਾ ਉਹਦੇ ਉੱਤੇ, ਵੀ ਦੇਖੋ ਵੀ ਕਿੱਥੇ ਦਾ ਬੰਦਾ, ਕੌਣ ਆ ਇਹ, ਉਹ ਕੁਝ ਨਹੀਂ ਦੇਖ ਰਿਹਾ ਜੀ।
ਜਿਹੜਾ ਜਿਹੜੀ ਜਿਹੜੇ ਮੈਂ ਭੈਣ ਜੀ ਤੋਂ ਇੱਕ ਵਾਰੀ ਗੱਲ ਕਰਾਂ, ਫਿਰ ਅਸੀਂ ਉਹਦੇ ਉੱਤੇ ਵੀ ਆਵਾਂਗੇ।
ਹਾਂਜੀ ਹਾਂਜੀ ਹਾਂਜੀ
ਜਿਹੜੀ ਪਹਿਲਾਂ ਵੀ ਕਹਿ ਰਹੇ ਆ ਕਿ ਇੱਥੇ ਬਜ਼ੁਰਗ ਮੌਜੂਦ ਨੇ, ਬਜ਼ੁਰਗਾਂ ਨੇ ਦੇਖੋ ਇੱਥੇ ਸਾਰਾ ਨਾ ਇਹ ਪਲਸਤਰ ਕੀਤਾ ਹੋਇਆ। ਅਤੇ ਮੈਂ ਪਹਿਲਾਂ ਭੈਣ ਜੀ ਨੂੰ ਪੁੱਛ ਲੈਂਦਾ। ਭੈਣ ਜੀ, ਜੇ ਤੁਸੀਂ ਥੋੜ੍ਹਾ ਜਿਹਾ ਦੱਸ ਪਾਓ, ਕਿਉਂਕਿ ਭੈਣ ਜੀ ਨਾ ਇੱਥੇ ਕਾਫੀ ਗਹਿਰਾ ਜ਼ਖਮ ਹੈਗਾ, ਮੁਸ਼ਕਿਲ ਹੈਗਾ, ਅਤੇ ਥੋੜ੍ਹਾ ਜਿਹਾ ਜੇਕਰ ਮਾਮੂਲੀ ਜਿਹਾ ਦੱਸ ਸਕੋ ਤੁਸੀਂ ਕਿ ਜਿਹੜਾ ਉਹਨੇ ਮਾਰਿਆ ਸੀਗਾ, ਇਹ ਕੀ ਮਾਰਿਆ ਜੀ ਤੁਹਾਡੇ ਅਤੇ ਕੀ ਹੋ ਰਿਹਾ ਸੀਗਾ ਉਸ ਟਾਈਮ, ਕੀ ਕਰ ਰਹੇ ਸੀ ਤੁਸੀਂ?
ਬੋਲਣਾ ਮੁਸ਼ਕਿਲ ਆ ਜੀ। ਹਾਂਜੀ, ਬੋਲਣਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਕੀ ਫਤਿਹ। ਅਸੀਂ ਜੀ ਸਵੇਰੇ ਛੇ ਵਜੇ ਅਸੀਂ ਝਾੜੂ ਲਾ ਰਹੇ ਸੀ। ਮੈਨੂੰ ਬਈਆ ਕਹਿ ਰਿਹਾ ਸੀ, ਕਹਿੰਦਾ ਵੀ ਉਰੇ ਕੂੜਾ ਨਾ ਲਾ। ਮੈਂ ਉਹਨੂੰ ਬੋਲਿਆ, ਮੈਂ ਕਿਹਾ ਅੰਕਲ ਜੀ ਮੈਂ ਕੂੜਾ ਚੱਕ ਦੂੰ। ਮੇਰੇ ਪਿੱਛੇ ਬਈਆ ਖੜ੍ਹਾ ਰਿਹਾ। ਮੈਂ ਸੋਚਿਆ ਮੈਂ ਕਿ ਬਈਆ ਪਿੱਛੇ ਮੁੜ ਕੇ ਦੇਖਿਆ, ਬਈਆ ਖੜ੍ਹਾ ਰਿਹਾ ਵੇ। ਉਹਨੇ ਚੱਕ ਕੇ ਨਾ ਮੇਰਾ ਪੱਥਰ ਦਾ ਮੇਰੇ ਡਲਾ ਮਾਰਿਆ, ਮੇਰੇ ਜ਼ੋਰ ਨਾਲ ਪੱਥਰ ਦਾ ਉਹਨੇ ਡਲਾ ਮਾਰ ਕੇ ਮੈਨੂੰ ਵਾਲਾਂ ਤੋਂ ਖਿੱਚ ਕੇ ਮੈਨੂੰ ਅੰਦਰ ਛੱਪਰ 'ਚ ਲੈ ਗਏ।
ਅੱਛਾ
ਮੈਂ ਕੂਕ ਰੌਲਾ ਪਾਇਆ, ਮੇਰੇ ਘਰ ਵਾਲਾ ਆ ਗਿਆ। ਮੇਰੇ ਘਰ ਵਾਲਾ ਨੇ ਆ ਕੇ ਜਦ ਦੇਖਿਆ, ਉਹ ਵੀ ਵਾਲਾਂ ਤੋਂ ਫੜ ਲਿਆ, ਕੁਹਾੜੀ ਚੱਕ ਲਿਆਂਦੀ ਉਹਨਾਂ ਨੇ। ਫਿਰ ਮੇਰਾ ਬੇਟਾ ਆ ਤੇਰ੍ਹਾਂ ਕੁ ਸਾਲ ਦਾ, ਤੇਰ੍ਹਾਂ ਕੁ ਸਾਲ ਦਾ ਬੇਟਾ, ਉਹਨਾਂ ਨੇ ਆਪਣੇ ਦਾਦਾ ਨੂੰ ਉਠਾ ਲਿਆ। ਕਹਿੰਦੇ ਵੀ ਦਾਦਾ ਵੀ ਭੱਜ ਕੇ ਆ ਜਾਓ, ਵੀ ਮੰਮੀ ਅਤੇ ਪਾਪਾ ਭਈਏ ਨੇ ਮਾਰੇ। ਅਤੇ ਮੇਰੇ ਸਹੁਰੇ ਦੀ ਵੀ ਕੁਹਾੜੀ ਮਾਰੀ ਉਹਨੇ। ਮੇਰੇ ਘਰ ਵਾਲਾ ਜਦ ਲੱਤ ਤੋਂ ਕਾਜਾ ਜੀ ਉਹਦੇ ਖਿੱਚ ਕੇ ਉਹਦੇ ਵਾਲਾਂ ਵਾਲ ਪੱਟੇ ਨੇ ਉਹਨਾਂ ਦੇ, ਜੂੜੇ ਫੜੇ ਨੇ ਉਹਨਾਂ ਦੇ। ਮੈਨੂੰ ਵੀ ਭਈਏ ਨੇ ਅਤੇ ਭਈਏ ਦੇ ਮੁੰਡੇ ਨੇ ਗਲਾਵੇਂ ਤੋਂ ਫੜਿਆ ਉਹਨਾਂ ਨੇ ਜੀ ਮੈਨੂੰ।
ਜੀ। ਸੋ ਭੈਣ ਜੀ ਨੂੰ ਬੋਲਣ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਹੈ, ਔਰ ਇਹ ਵੀ ਦੱਸਿਆ ਜਾ ਰਿਹਾ ਕਿ ਇੱਕ ਮੈਨੂੰ ਇੰਸੀਡੈਂਟ ਕਿ ਪਹਿਲਾਂ ਵੀ ਕਿਤੇ ਕੋਈ ਗੱਲਬਾਤ ਹੋਈ ਸੀ, ਫਿਰ ਪੁਲਿਸ ਆਈ ਅਤੇ ਸ਼ਾਮ ਨੂੰ ਇਹਨੂੰ ਛੱਡਤਾ ਸੀ। ਇਹ ਵੀ ਇਹ ਕਿਹੜਾ ਗੱਲਬਾਤ ਸੀ? ਇਹ ਪਹਿਲਾਂ ਹੋਈ ਸੀ ਕੋਈ?
ਹਾਂਜੀ ਖਾਲਸਾ ਜੀ, ਇਹ ਪਹਿਲਾਂ ਜੀ ਇਹਨੇ ਇੱਕ ਪ੍ਰਵਾਸੀ ਨਾਲ ਪੰਗ ਲੜਾਈ ਹੋ ਗਈ ਸੀ ਇਹਦੀ। ਉਹ ਪ੍ਰਵਾਸੀ ਨੂੰ ਰਾਤ ਨੂੰ ਇਹਨਾਂ ਨੇ ਸੱਤ ਸਾਢੇ ਸੱਤ ਅੱਠ ਵਜੇ ਮਾਰਿਆ ਜੀ। ਉਹ ਪ੍ਰਵਾ ਹਾਂ, ਹੋਰ ਪ੍ਰਵਾਸੀ ਨਾਲ ਲੜਾਈ ਹੋਈ ਸੀ, ਹਾਂਜੀ।
ਪਰ ਇਹ ਇਸ ਪ੍ਰਵਾਸੀ ਦੀ ਕਿਸੇ ਹੋਰ ਪ੍ਰਵਾਸੀ ਨਾਲ ਹੋ ਗਈ ਸੀ? ਅੱਛਾ ਜੀ।
ਉਹ ਜਿਹੜਾ ਪ੍ਰਵਾਸੀ ਨੂੰ ਨਾਲ ਲੜਿਆ ਸੀ ਇਹ, ਉਹ ਪ੍ਰਵਾਸੀ ਨੂੰ ਅਸੀਂ ਹਸਪਤਾਲ ਵਿੱਚ ਦਾਖਲ ਕਰਾ ਤਾ ਇਹ, ਕਿਉਂ ਬਾਪ ਬੇਟਾ ਦੋਨੇ ਸਹੀ ਸੀਗੇ। ਉਹ ਪ੍ਰਵਾਸੀ ਇਹਨਾਂ ਨੇ ਦੋਹਾਂ ਨੇ ਬਾਪ ਪੁੱਤਾਂ ਨੇ ਬਹੁਤ ਕੁੱਟਿਆ, ਉਹਦੇ ਲੱਤਾਂ ਲੁੱਤਾਂ 'ਤੇ ਚੰਗੀਆਂ ਸੋਟੀਆਂ ਮਾਰੀਆਂ। ਸਾਡੇ ਗੁਆਂਢੀਆਂ ਨੂੰ ਕਿਹਨੂੰ ਮਰਜ਼ੀ ਪੁੱਛ ਲਿਓ, ਲੇਹੜੀ ਰੋਡ 'ਤੇ ਅਸੀਂ ਰਹਿੰਦੇ ਹਾਂ ਜੀ ਉੱਥੇ, ਜਿਹਨੂੰ ਮਰਜ਼ੀ ਪੁੱਛ ਲਿਓ ਆ ਕੇ। ਉਹਨੂੰ ਚੱਕ ਕੇ ਅਸੀਂ ਹੋਸਪਿਟਲ ਦਾਖਲ ਕਰਾਇਆ ਸਿਵਲ ਹਸਪਤਾਲ ਦੇ ਵਿੱਚ।
ਅੱਛਾ। ਹੂੰ।
ਅਤੇ ਦੂਸਰੇ ਦਿਨ ਪੁਲਿਸ ਪ੍ਰਸ਼ਾਸਨ ਵਾਲੇ ਜਦ ਉੱਥੇ ਗਏ, ਇਨਕੁਆਇਰੀ ਕਰਨ ਵਾਸਤੇ ਵੀ ਕੀ ਗੱਲ ਹੋਈ ਰਾਤ ਤੁਹਾਡੀ ਇੱਥੇ ਕੀ ਲੜਾਈ ਪਈ ਆ। ਫਿਰ ਉਹਨੂੰ ਦੱਸਣ ਲੱਗ ਗਏ ਵੀ ਇਹ ਦੋਹੇ ਪ੍ਰਵਾਸੀਆਂ ਨੇ ਬਾਬਤ ਨੇ ਵੀ ਉਹਨੂੰ ਪ੍ਰਵਾਸੀ ਨੂੰ ਮਾਰਿਆ।
ਤੁਸੀਂ ਦੱਸ ਰਹੇ ਸੀ ਪੁਲਿਸ ਵਾਲਿਆਂ ਨੂੰ?
ਅਸੀਂ ਹਾਂਜੀ ਅਸੀਂ ਦੱਸਿਆ ਜੀ ਉਹਨੂੰ ਵੀ ਇਹ ਦੋਹਾਂ ਪ੍ਰਵਾਸੀਆਂ ਨੇ ਉਹ ਪ੍ਰਵਾਸੀ ਨੂੰ ਮਾਰਿਆ, ਵੀ ਉਹਨੂੰ ਅਸੀਂ ਦਾਖਲ ਕਰਾ ਕੇ ਆਏ ਹਾਂ।
ਅੱਛਾ ਜੀ, ਅੱਛਾ ਜੀ।
ਉਹਦੇ ਜਿਹੜਾ ਇਹ ਮੰਨੂ ਆ ਗੌਤਮ ਰਾਏ ਦਾ ਮੁੰਡਾ, ਇਹਨੇ ਮੇਰੀ ਘਰ ਦੇ ਉੱਤੇ ਕਹੀ ਚੱਕੀ, ਕਹਿੰਦਾ ਹਾਂ ਤੁਸੀਂ ਕਿਉਂ ਪੁਲਿਸ ਨੂੰ ਇਹ ਗੱਲਾਂ ਦੱਸ ਰਹੇ ਹੋ।
ਪੁ- ਪੁਲਿਸ ਦੇ ਸਾਹਮਣੇ ਦੇਖੇ?
ਹਾਂ, ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਚੱਕੀ ਆ ਜੀ। ਮੁਲਾਜ਼ਮਾਂ ਨੇ ਦੋਹਾਂ ਨੇ ਫਿਰ ਇਹਨੂੰ ਚੱਕ ਕੇ ਗੱਡੀ ਦੇ ਵਿੱਚ ਕੁੱਟ-ਕੁੱਟ ਕੇ ਗੱਡੀ ਦੇ ਵਿੱਚ ਸੁੱਟ ਕੇ ਸਵੇਰੇ ਲਿਆਂਦਾ, ਸ਼ਾਮ ਨੂੰ ਛੱਡਤਾ ਜੀ।
ਹੂੰ।
ਅਤੇ ਇਸ ਲਈ ਇਹਨਾਂ ਦੇ ਹੌਸਲੇ ਬੁਲੰਦ ਹੋ ਗਏ ਵੀ ਮੈਨੂੰ ਸਵੇਰੇ ਚੱਕ ਲਿਆ, ਸ਼ਾਮ ਨੂੰ ਛੱਡਤਾ, ਮੇਰਾ ਕੁਛ ਨਹੀਂ ਵਿਗੜਿਆ।
ਅੱਛਾ।
ਅਤੇ ਇਹਨੇ ਦੁਬਾਰਾ ਸਾਡੇ ਉੱਤੇ ਫਿਰ ਹਮਲਾ ਕੀਤਾ ਜੀ। ਇਹ ਸਾਡੇ ਤੀਜਾ ਹਮਲਾ ਜੀ ਹੁਣ।
ਤੇ ਇਹ ਇਹ ਤੇ ਇਹ ਤੁਹਾਡਾ ਜਿਹੜਾ ਪਰਿਵਾਰ ਹੈਗਾ ਜੀ, ਇਹ ਅ, ਸੰਬੰਧਿਤ ਹੈਗਾ ਜੀ ਕਿਹਨਾਂ ਦੇ ਨਾਲ?
ਬਲਵਿੰਦਰ ਸਿੰਘ ਜਟਾਣਾ ਦੇ ਨਾਲ ਸੰਬੰਧਿਤ ਹੈ ਜੀ ਅਸੀਂ। ਉਹ ਸਾਡੇ ਮਾਸੜ ਜੀ ਲੱਗਦੇ ਜੀ ਪਵਨ ਸਿੰਘ ਜੀ, ਸਾਡੇ ਮਾਸੜ ਜੀ ਨੇ ਜੀ ਪਵਨ ਸਿੰਘ ਜੀ, ਉਹਦੇ ਭਰਾ ਜੀ ਬਲਵਿੰਦਰ ਸਿੰਘ ਜਟਾਣਾ ਜੀ ਦੇ।
ਅੱਛਾ ਜੀ।
ਹਾਂਜੀ ਹਾਂਜੀ
ਬਲਵਿੰਦਰ ਸਿੰਘ ਜਟਾਣਾ, ਅ, ਜਿਨ੍ਹਾਂ ਬਾਰੇ ਸਿੱਧੂ ਮੂਸੇਵਾਲੇ ਨੇ ਵੀ ਐਸ ਵਾਈ ਐਲ ਗੀਤ ਗਾਇਆ ਸੀਗਾ, ਹੈ ਨਾ, ਉਹ ਬਲਵਿੰਦਰ ਸਿੰਘ ਜਟਾਣੇ ਦੀ ਤੁਸੀਂ ਗੱਲ ਕਰ ਰਹੇ ਹੋ।
ਹਾਂਜੀ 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 ਉਹ ਮਹਾਨ ਹਾਂਜੀ, ਉਹਨਾਂ ਸੂਰਮਿਆਂ ਦੇ ਅਸੀਂ ਰਿਸ਼ਤੇਦਾਰ ਹਾਂ ਜੀ। ਉਹ ਸੂਰਮੇ ਨੇ ਸਾਡੇ ਕੌਮ ਦੇ ਸੂਰਮੇ ਨੇ ਜੀ, ਉਹ ਯੋਧੇ ਸੂਰਮੇ। ਹਾਂਜੀ।
ਸੋ ਬਲਵਿੰਦਰ ਸਿੰਘ ਜਟਾਣਾ ਦਾ ਕਹਿ ਲਓ ਕਿ ਪਰਿਵਾਰ ਹੈ ਇਹ, ਉਹਨਾਂ ਦੇ ਰਿਸ਼ਤੇਦਾਰ ਨੇ, ਬਹੁਤ ਕਲੋਜ਼ ਰਿਸ਼ਤੇਦਾਰ ਨੇ ਜਿਨ੍ਹਾਂ ਦੇ ਉੱਤੇ ਇਸ ਤਰੀਕੇ ਨਾਲ ਹਮਲਾ ਹੋਇਆ। ਬਾਪੂ ਜੀ ਤੋਂ ਪੁੱਛਦੇ ਹਾਂ, ਬਾਪੂ ਜੀ, ਜਿਹੜਾ ਇਹ ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਇਸ ਤਰੀਕੇ ਦੇ ਹਮਲੇ ਹੋਏ ਹੈ ਉਹਨਾਂ ਦੇ ਔਰ ਇੰਨਾ ਹੌਸਲਾ ਵਧਿਆ ਹੋਇਆ, ਇਹ ਇਹਦੇ ਉੱਤੇ ਨੱਥ ਕਿਉਂ ਨਹੀਂ ਪਾਈ ਜਾ ਰਹੀ? ਜਿਹੜੇ ਪਹਿਲਾਂ ਹਮਲੇ ਹੋਏ ਸੀ, ਕੀ ਉਹਦੇ ਵਿੱਚ ਕੋਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਸੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸ਼ਮਸ਼ੇਰ ਸਿੰਘ ਬੋਲ ਰਿਹਾ ਜੀ। ਮੇਰੇ ਘਰ ਦੇ ਬੱਚੇ ਨੂੰ ਔਰ ਮੇਰੀ ਨੂੰਹ ਨੂੰ ਇਹ ਪ੍ਰਵਾਸੀ ਨੇ ਬਹੁਤ ਮਤਲਬ ਅਟੈਕ ਕੀਤਾ ਹੈ। ਤਾਂ ਮੈਂ ਉਹ ਇਹਨਾਂ ਨੂੰ ਛਡਾਉਣ ਵਾਸਤੇ ਗਿਆ ਤਾਂ ਮੇਰੇ 'ਤੇ ਵੀ ਅਟੈਕ ਕੀਤਾ ਉਹਨੇ। ਮੇਰੀ ਬਾਂਹ 'ਤੇ ਵੀ ਦੇਖੋ ਤਿੰਨ ਫੈਕਚਰ ਹੋਏ ਹੋਏ ਨੇ। ਤਾਂ ਮੈਂ ਆਪਣੇ ਬੱਚੇ ਛਡਾਉਣ ਜਾਣ ਵਾਸਤੇ, ਕਿਉਂਕਿ ਮੈਂ ਜ- ਮੈਂ ਮੇਰੇ ਬੱਚੇ ਦੇ ਮੈਂ ਛਡਾਉਣ ਜਾਣਾ ਸੀਗਾ। ਅਤੇ ਹੁਣ ਉਹਦੇ ਬਾਅਦ ਦੇ ਵਿੱਚ ਅਸੀਂ ਬ- ਫਿਰ ਵੀ ਮੈਂ ਬਹੁਤ ਕੁਛ ਕੋਸ਼ਿਸ਼ ਕੀਤੀ ਛਡਾਉਣ ਦੀ, ਪਰ ਫਿਰ ਵੀ ਇਹਨੇ ਬਹੁਤ ਫਿਰ ਜਾਂਦਾ ਜਾਂਦਾ ਉਹ ਜਾਂਦਾ ਜਾਂਦਾ ਝੁੱਗੀ ਨੂੰ ਆਪਣੀ ਨੂੰ ਅੱਗ ਲਾ ਗਿਆ। ਉਹ ਉੱਧਰ ਨੂੰ ਨਿਕਲ ਗਿਆ। ਮੁੰਡਾ ਇੱਧਰ ਨੂੰ ਭੱਜ ਕੇ ਜਾ ਕੇ ਇੱਕ ਪਤਾ ਨਹੀਂ ਆਪਣਾ ਜਾ ਰਿ- ਰਿਕਸ਼ਾ ਰੁਕਸ਼ਾ ਤੋੜ ਕੇ ਚਲੇ ਗਿਆ ਉੱਧਰੋਂ। ਉਹ ਵੀ ਮੁੰਡਾ ਅੱਗ ਲਾ ਕੇ ਆਪ ਹੀ ਨਿਕਲ ਗਿਆ ਪਰੇ ਨੂੰ।
ਆਪ- ਆਪਣੀ ਝੁੱਗੀ ਨੂੰ ਆਪੇ ਅੱਗ ਲਾ ਗਿਆ?
ਅਤੇ ਹਾਂ, ਉੱਧਰ ਉੱਧਰ ਇੱਕ ਇੱਕ ਸੌ ਬਾਰਾਂ ਨੰਬਰ ਪੁਲਿਸ ਆਈ ਹੋਈ ਤੀ ਰੋਡ ਦੇ ਉੱਤੇ, ਉਹ ਲੰਘੀ ਜਾਂਦੀ, ਉਹਨੂੰ ਘੇਰ ਕੇ ਉਹਦੇ ਮੂਹਰੇ ਲਟ ਲਟ ਗਿਆ ਪੈ ਗਿਆ ਇਹ ਵੀ ਮੈਨੂੰ ਜ਼ਿਆਦਾ ਮਾਰਿਆ ਮੈਂ।
ਅੱਛਾ, ਨਹੀਂ ਉਹਦੀ ਝੁੱਗੀ ਦਾ ਫਿਰ ਨੁਕਸਾਨ ਨਹੀਂ ਹੋਇਆ?
ਤਾਂ ਅਸੀਂ ਅਸੀਂ ਹਸਪਤਾਲ ਦੇ ਵਿੱਚ ਦਾਖਲ ਹੋ ਗਏ ਆ ਕੇ।
ਅੱਛਾ ਜੀ।
ਤਾਂ ਇਹ ਇਹ ਪਹਿਲਾਂ ਕਿਉਂਕਿ ਸਾਡੇ ਪਿੰਡ ਦੇ ਵਿੱਚ ਪਹਿਲਾਂ ਜਿਹੜਾ ਸਰਪੰਚ ਹੁੰਦਾ ਤਾ ਉਹਨੇ ਸਾਡੀਆਂ ਵੋਟਾਂ ਵੀ ਕਟਾਤੀਆਂ। ਇਹਦੀਆਂ ਵੋਟਾਂ ਹੈਗੀਆਂ ਨੇ, ਸਾਡੀਆਂ ਵੋ- ਪ੍ਰਵਾਸੀ ਦੀਆਂ ਵੋਟਾਂ ਬਣੀਆਂ ਹੋਈਆਂ ਨੇ।
ਪ੍ਰਵਾਸੀ ਦੀਆਂ ਵੋਟਾਂ ਬਣੀਆਂ ਹੋਈਆਂ ਖਾਲਸਾ ਜੀ, ਸਾਡੀਆਂ ਪੰਜਾਬੀ ਦੀਆਂ ਵੋਟਾਂ ਕਟਾ ਤੀਆਂ, ਪ੍ਰਵਾਸੀ ਦੀਆਂ ਵੋਟਾਂ ਬਣੀਆਂ ਹੋਈਆਂ ਨੇ। ਸਾਡੀਆਂ ਪੰਜਾਬੀਆਂ ਦੀਆਂ ਵੋਟਾਂ ਕਟਵਾਤੀਆਂ ਜੀ ਸਰਪੰਚ ਸਾਹਿਬ ਨੇ।
ਨਹੀਂ ਇਹ ਅੱਛਾ, ਇਹ ਦੱਸਿਓ ਇਹ ਕੀ ਇਹ ਕੀ ਮਾਮਲਾ ਫਿਰ? ਤੁਹਾਡੀ ਵੋਟਾਂ ਹੁਣ ਇਸ ਵਕਤ ਕੱਟੀਆਂ ਹੋਈਆਂ?
ਨਹੀਂ, ਸਾਡੀਆਂ ਵੋਟਾਂ ਕੱਟੀਆਂ ਜੀ। ਜਦੋਂ ਸਾਡੀਆਂ ਵੋਟਾਂ ਦੁਬਾਰਾ ਪਿੰਡ 'ਚ ਪੈਣ ਲੱਗੀਆਂ, ਉਦੋਂ ਸਾਨੂੰ ਪਤਾ ਲੱਗਿਆ ਵੀ ਸਾਡੀਆਂ ਵੋਟਾਂ ਕੱਟੀਆਂ ਹੋਈਆਂ।
ਹੂੰ।
ਮੈਂ ਜਦੋਂ ਕਢਵਾਉਣ ਗਿਆ ਵੀ ਸਾਡੀਆਂ ਛੇ ਵੋਟਾਂ ਨੇ, ਘਰ ਦੇ ਜੀਆਂ ਦੀਆਂ ਛੇ ਵੋਟਾਂ ਨੇ, ਵੀ ਅਸੀਂ ਵੋਟ ਪਾਉਣੀ ਆ, ਵੀ ਸਾਡੀ ਵੋਟ ਦਾ ਪੇਪਰ ਦਿਓ। ਉਹ ਕਹਿੰਦੇ ਵੀ ਤੁਹਾਡੀਆਂ ਵੋਟਾਂ ਹੀ ਕੱਟੀਆਂ ਗਈਆਂ ਪਿੰਡ ਦੇ ਵਿੱਚੋਂ।
ਤੇ ਉਸ ਪ੍ਰਵਾਸੀ ਦੀਆਂ ਬਣੀਆਂ ਹੋਈਆਂ?
ਪ੍ਰਵਾਸੀ ਦੀਆਂ ਵੋਟਾਂ ਪਈਆਂ ਨਹੀਂ ਉੱਦਣ।
ਜਦ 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 ਕਿ ਤੁਹਾਡਾ ਮਕਾਨ ਬਣਿਆ ਹੋਇਆ
ਉਹਨੇ ਉਹ ਵੋਟ ਪਾ ਕੇ ਆਇਆ ਜੀ। ਹਾਂਜੀ, ਸਾਡਾ ਮਕਾਨ ਬਣਿਆ ਹੋਇਆ, ਅਸੀਂ ਰਿਹਾਇਸ਼ੀ ਪਹਿਲਾਂ ਪੰਦਰਾਂ ਸਾਲ ਤੋਂ ਰਹਿ ਰਹੇ ਹਾਂ ਜੀ ਉੱਥੇ। ਪੰਦਰਾਂ ਵੀਹ ਉਹ ਛੱਪਰ ਪਾ ਕੇ ਰਹਿ ਰਿਹਾ ਜੀ,
ਤੇ ਉਹ ਛੱਪੜ ਪਾ ਕੇ ਰਹਿ ਰਿਹਾ।
ਵੋਟ ਕਾਰਡ ਹੈਗੇ ਸਾਡੇ ਕੋਲ,
ਉਹਦੀ ਵੋਟ ਬਣੀ ਹੋਈ ਹੈ ਜੀ, ਸਾਡੀ ਵੋਟ ਕਟਵਾਤੀ ਪੰਜਾਬ ਦੇ ਵਿੱਚ। ਪਤਾ ਕੀ ਚੱਕਰ ਹੈ ਜੀ ਇਹ ਪਿੰਡ ਦੇ ਵਿੱਚ।
ਸਾਡੇ ਵੋਟ ਵੋਟ ਕਾਰਡ ਹੈਗੇ ਸਾਡੇ ਕੋਲ, ਪਰ ਵੋਟ ਕਾਰਡ ਹੈਗੇ ਨੇ ਸਾਡੇ ਕੋਲ ਲਲਹੇੜੀ ਦੇ।
ਹਾਂ ਹਾਂ। ਅੱਛਾ
ਸਾਡੀ ਫੇਰ ਵੀ ਵੋਟ ਕਟਾਤੀ। ਪਹਿਲਾਂ ਅਸੀਂ ਵੋਟਾਂ ਪਾਈਆਂ ਹੋਈਆਂ ਉੱਥੇ, ਪਰ ਇਹ ਪਿੰਡ ਦੇ ਵਿੱਚ ਅਸੀਂ ਵੋਟਾਂ ਪਾਈਆਂ ਨੇ ਆ ਕੇ।
ਅੱਛਾ ਜੀ।
ਬਾਅਦ 'ਚ ਫਿਰ ਹੁਣ ਐਤਕੀ ਜਦ ਜਿਹੜਾ ਜ ਇਹ ਦੀਦਾਰ ਸਿੰਘ ਦਾਰੀ ਆ, ਇਹ ਜਦ ਥੱਲੇ ਉਤਰਿਆ, ਉਹ ਉਦੋਂ ਅਸੀਂ ਵੋਟਾਂ ਪਾਉਣ ਪਾਉਣ ਗਏ ਹਾਂ ਤਾਂ ਸਾਡੀਆਂ ਵੋਟਾਂ ਨਹੀਂ ਹੈਗੀਆਂ ਉੱਥੇ।
ਹਾਂ ਹਾਂ।
ਆਹ ਦੇਖੋ ਖਾਲਸਾ ਜੀ, ਮੇਰੀ ਵੋਟ ਬਣੀ ਪਿੰਡ ਲਲਹੇੜੀ ਦੀ, ਦੇਖੋ ਜ਼ੂਮ ਕਰਕੇ ਦੇਖੋ ਵੀਡੀਓ ਵਿੱਚ ਦੇਖੋ, ਮੇਰੀ ਵੋਟ ਬਣੀ ਹੋਈ ਹੈ ਜੀ ਪਹਿਲਾਂ ਪਿੰਡ ਲਲਹੇੜੀ ਵਿੱਚ।
ਅਸੀਂ ਵੀ ਚਾਹ ਕੇ ਦੇਖਦਾ
ਇਹ ਕਟਵਾ ਤੇ ਜੀ ਉਹ ਸਰਪੰਚ ਸਾਹਿਬ ਨੇ, ਪੁਰਾਣਾ ਜਿਹੜਾ ਗੱਦਾਰ ਸਿੰਘ ਦਾਰੀ।
ਤੇ ਉਹਨਾਂ ਦੀ ਉਹਨਾਂ ਦੀ ਰੱਖੀ ਹੋਈ ਹੈ ਪ੍ਰਵਾਸੀਆਂ ਦੀ।
ਹਾਂ, ਪ੍ਰਵਾਸੀਆਂ ਨੇ ਵੋਟ ਰੱਖੀ ਹੋਈ ਹੈ ਜੀ।
ਇਹਦੀਆਂ ਵੋਟਾਂ ਪੈਂਦੀਆਂ ਨੇ, ਇਹ ਇਹ ਵੋਟਾਂ ਪੈਂਦੀਆਂ। ਇਹਦਾ ਜਿਹੜਾ ਮੀਟਰ ਲੱਗਿਆ ਹੋਇਆ ਹੁਣ ਉਹ ਵੀ ਦੋ ਨੰਬਰ 'ਚ ਲੱਗਿਆ ਹੋਇਆ। ਉਹ ਜਿਹੜਾ ਮੀਟਰ ਇਹਦਾ ਲੱਗਿਆ ਹੋਇਆ ਬਿਜਲੀ ਦਾ ਮੀਟਰ, ਲੋਕਾਂ ਦੇ ਮਕਾਨ ਪੈ ਕੇ ਵੀ ਮੀਟਰ ਨਹੀਂ ਲੱਗਦਾ ਹੈਗਾ,
ਬਿਜਲੀ ਵਾਲਾ ਮੀਟਰ ਆ ਜੀ,
ਹਾਂ ਹਾਂ
ਗੌਰਮੈਂਟ ਨਹੀਂ ਲਾਉਂਦੀ। ਮੈਂ ਪਹਿਲਾਂ ਕਹਿੰਦੇ ਮਕਾਨ ਬਣਾਓ, ਕਮਰਾ ਬਣਾਓ, ਫਿਰ ਮੀਟਰ ਲਾਵਾਂਗੇ। ਇਹਦਾ ਬਿਨਾਂ ਕਮਰੇ ਤੋਂ, ਬਿਨਾਂ ਕਿਸੇ ਚੀਜ਼ ਤੋਂ ਉੱਥੇ ਉੱਥੇ ਮੀਟਰ ਲੱਗਿਆ ਹੋਇਆ, ਇਹਦੇ ਬਿਜਲੀ ਬਲਦੀ ਹੈ ਇਹਦੇ।
ਮੀਟਰ ਲੱਗਿਆ ਹੋਇਆ ਜੀ।
ਹਾਂ। ਤੇ ਪੁ- ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕੋਈ ਕਾਰਵਾਈ ਕੀਤੀ ਜੀ ਹੁਣ ਤੱਕ?
ਨਹੀਂ, ਸਾਡੀ ਸਰਕਾਰਾਂ ਜੀ, ਸਾਡੀਆਂ ਸਰਕਾਰਾਂ ਪ੍ਰਵਾਸੀਆਂ ਸਾਥ ਦੇ ਰਹੀਆਂ ਨੇ ਜੀ, ਸਾਡੇ ਪੰਜਾਬੀਆਂ ਸਾਥ ਨਹੀਂ ਦੇ ਰਹੀਆਂ ਸਰਕਾਰਾਂ, ਇਸ ਪ੍ਰਵਾਸੀਆਂ ਸਰ ਸਾਥ ਦੇ ਰਹੀਆਂ ਨੇ ਜੀ। ਇਹ ਸਾਡੀ ਸਰਕਾਰ ਨੂੰ ਬਹੁਤ ਗਲਤ ਗੱਲ ਆ ਸਰਕਾਰ ਦੀ ਸਾਡੀ ਜੀ, ਪੰਜਾਬ ਦੀ।
ਇਹ ਇਹ ਇਸ ਮਾਮਲੇ 'ਚ ਹੁਣ ਇਸ ਮਾਮਲੇ 'ਚ ਕੋਈ ਪੁਲਿ- ਪੁਲਿਸ ਨੇ ਕਾਰਵਾਈ ਕੀਤੀ ਜੀ ਹੁਣ?
ਅਜੇ ਕੋਈ ਪਤਾ ਨਹੀਂ ਹੈਗਾ ਜੀ ਕੀ ਕਰ- ਕਰਦੇ ਆ ਕੀ ਨਹੀਂ। ਅੱਜ ਸਾਡੇ ਬਿਆਨ ਲਿਖ ਕੇ ਲੈ ਗਏ ਨੇ,
ਸਾਡੇ ਹਾਂਜੀ,
ਅੱਜ ਅੱਜ ਲਾਏ ਆ?
ਅੱਜ ਲੈ ਕੇ ਗਏ ਨੇ ਸਾਡੇ।
ਤੇ ਅੱਜ ਤਾਂ ਦੋ ਦਿਨ ਹੋ ਗਏ ਆ।
ਅੱਜ ਬਿਆਨ ਹੋਏ।
ਹਾਂਜੀ, ਦੋ ਦਿਨ ਹੋ ਗਏ, ਅੱਜ ਬਿਆਨ ਲਿਖ ਕੇ ਲੈ ਕੇ ਗਏ ਨੇ ਸਾਡੇ।
ਹਾਂਜੀ, ਅੱਜ ਬਿਆਨ ਹੋਏ ਆ ਸਾਡੇ।
ਮੇਰੇ ਖਿਆਲ ਆਏ ਸੀਗੇ ਉਹ ਬਾਰਾਂ ਵਜੇ, ਬਾਰਾਂ ਇੱਕ ਵਜੇ ਬਿਆਨ ਲਿਖ ਕੇ ਲੈ ਕੇ ਗਏ ਨੇ ਸਾਤੇ।
ਤੇ ਮਤਲਬ ਕਿ ਤ- ਤੀਆ ਦਿਨ ਹੈ।
ਸਾਡਾ ਤੀਆ ਦਿਨ ਅੱਜ, ਚੌ ਚੌਥਾ ਦਿਨ ਸਮਝ ਤੀਆ ਤੀਆ ਤੀਆ।
ਹਾਂ, ਪੱਚੀ ਤਰੀਕ ਦਾ ਤੁਹਾਡੇ ਉੱਤੇ ਹਮਲਾ ਹੋਇਆ ਹੋਇਆ।
ਚੌਥਾ ਦਿਨ ਅੱਜ ਆਪਣਾ ਮੰਗਲਵਾਰ ਆ ਗਿਆ, ਸਤਾਈ ਹੋ ਗਿਆ
ਹਾਂ, ਅਸੀਂ ਜੀ ਅਸੀਂ ਇੱਥੇ ਦਾਖਲ ਦਾਖਲ ਹੋਏ ਹਾਂ ਜੀ ਆ ਕੇ ਸ਼ਨੀਵਾਰ ਨੂੰ ਸਵੇਰੇ
ਪੱਚੀ ਨੂੰ ਸਵੇਰੇ ਛੇ ਵਜੇ, ਪੱਚੀ ਤਰੀਕ ਜੀ।
ਪੱਚੀ ਤਰੀਕ ਨੂੰ,
ਛੇ ਸੱਤ ਵਜੇ।
ਹਾਂਜੀ
ਹਾਂ ਹਾਂ ਜੀ।
ਪੱਚੀ ਤਰੀਕ ਨੂੰ ਤੁਹਾਡੇ ਉੱਤੇ ਹਮਲਾ ਹੋਇਆ ਤੇ ਬਿਆਨ ਲਿਖਣ ਤੁਹਾ ਪੁਲਿਸ ਜਿਹੜੀ ਹੈ ਦੋ ਦਿਨ ਬਾਅਦ ਆ ਰਹੀ ਹੈ।
ਹਾਂਜੀ, ਦੋ ਦਿਨ ਬਾਅਦ ਆ ਰਹੀ ਹੈ। ਹਾਂਜੀ, ਦੋ ਦਿਨ ਬਾਅਦ ਆ ਰਹੇ ਹੈ ਜੀ।
ਤੇ ਪੁਲਿਸ ਨੂੰ ਇਤਲਾਹ ਤਾਂ ਮਿਲ ਗਈ ਹੋਣੀ ਹੈ, ਤੁਹਾਡੀ ਤਾਂ ਵੀਡੀਓ ਇੰਨੀ ਵਾਇਰਲ ਹੋਈ ਆ।
ਹਾਂਜੀ, ਅਸੀਂ ਸਿਵਲ ਹਸਪਤਾਲ 'ਚ ਪੇਪਰ ਬਣਵਾ ਕੇ ਇੱਥੋਂ ਦਾਖਲ ਹੋਏ ਹਾਂ ਜੀ। ਇੱਥੇ ਤਾਂ ਪੇਪਰ ਪਹਿਲਾਂ ਜਾਂਦਾ ਜੀ ਇੱਥੋਂ ਸਿਵਲ ਹਸਪਤਾਲ ਦੇ ਵਿੱਚੋਂ ਵੀ ਬੰਦੇ ਇੱਥੇ ਲੜਾਈ ਝਗੜਾ ਹੋਇਆ, ਕਿੱਥੇ ਹੋਇਆ, ਕੀ ਗੱਲ ਹੋਈ ਆ, ਕੋਈ ਕੁਛ ਨਹੀਂ ਪੁੱਛਣ ਆਇਆ ਜੀ ਸਾਨੂੰ ਇੱਥੇ।
ਇਹ
ਇਹਦੇ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਇੱਕ ਘਰ ਆ ਜਿਹੜਾ ਘੁਮਾਰਾਂ ਦਾ ਘਰ ਹੈ।
ਹਾਂਜੀ
ਹੂੰ ਹੂੰ
ਪਿੰਡ ਦੇ ਵਿੱਚ ਘੁਮਾਰਾਂ ਦਾ ਘਰ ਆ, ਉਹ ਇਹਨਾਂ ਦੀ ਮਦਦ ਕਰਦਾ, ਉਹੀ ਧਾਰਾਂ ਕੱਢ ਕੇ ਜਾਂਦਾ, ਉਹੀ ਸਾ ਇਹਨੂੰ ਕੱਖ ਕੱਖ ਕੰਡਾ ਪਾਉਂਦਾ। ਹੁਣ ਇਸ ਟਾਈਮ ਦੋਨੇ ਬਾਪ ਪੁੱਤ ਇੱਥੇ ਹਸਪਤਾਲ ਦੇ ਪਏ ਨੇ, ਉਹ ਉਹ ਇਹਦੇ ਇਹਦੇ ਡੰਗਰਾਂ ਨੂੰ ਕੱਖ ਪਾਉਂਦੇ ਨੇ।
ਉਹ ਵੀ ਇਸੇ ਹਸਪਤਾਲ 'ਚ ਨੇ?
ਨਹੀਂ ਜੀ, ਉਹ ਉਹ ਐਸੇ ਹਸਪਤਾਲ 'ਚ ਨੇ ਪਏ।
ਹਾਂਜੀ
ਇਸ ਹਸਪਤਾਲ 'ਚ
ਹਾਂ ਜੀ,
ਹਾਂਜੀ, ਦੋਨੇ ਪ੍ਰਵਾਸੀ ਬਾਪ ਬੇਟਾ ਉਹ ਆਪਣੇ ਆਪੇ ਆ ਕੇ ਦਾਖਲ ਹੋ ਗਏ ਜੀ ਇੱਥੇ, ਸਾਨੂੰ ਨਹੀਂ ਪਤਾ ਜੀ।
ਉਹ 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 ਕਿੱਦਾਂ ਚਲੇ ਗਏ ਹਸਪਤਾਲ 'ਚ? ਕੋਈ ਸੱਟਾਂ ਲੱਗੀਆਂ ਉਹਨਾਂ ਨੂੰ?
ਇੱਥੇ ਤਾਂ ਪਹਿਲਾਂ ਆ ਕੇ ਦਾਖਲ ਹੋ ਗਏ, ਸਾਨੂੰ ਵੱਢ ਵੁੱਢ ਕੇ ਆ ਗਏ ਜੀ ਉਹ। ਸਾਡੇ ਤੇਜ਼ ਧਾਰ ਹਥਿਆਰ ਨਾਲ ਹਮਲਾ ਕਰਕੇ ਉਹ ਭੱਜ ਕੇ ਆ ਕੇ ਪਹਿਲਾਂ, ਉਹ ਬਾਅਦ ਵਿੱਚ ਆ ਕੇ ਇੱਥੇ ਪਏ ਆ ਜੀ, ਪਹਿਲਾਂ ਅਸੀਂ ਆਏ ਹਾਂ ਜੀ।
ਅੱਛਾ, ਤੁਹਾਡੀ ਜਿਹੜੀ ਉਹ ਤੁਹਾਡੀ ਜਿਹੜੀ ਵੀਡੀਓ ਬਣਾ ਰਹੇ ਸੀ, ਤੁਸੀਂ ਬਣਾ ਰਹੇ ਸੀ ਉਹ ਵੀਡੀਓ ਜਿਹੜੀ ਤੁਹਾਡੀ ਬਹੁਤ ਵਾਇਰਲ ਹੋਈ ਹੈ, ਜਿਸ 'ਚ ਅ, ਭੈਣ ਜੀ ਵੀ ਲਹੂ ਲੁਹਾਨ ਹੈ, ਤੁਹਾਡੀ ਬਾਂਹ ਦਿਖ ਰਹੀ ਹੈ ਲਹੂ ਲੁਹਾਨ।
ਉਹ ਮੇਰੇ ਬੱਚੇ ਬਣਾ ਰਹੇ ਸੀ, ਮੇਰੇ ਵੱਡੇ ਭਰਾ ਦੇ ਬੱਚੇ ਨੇ ਬਣਾਈ ਹੈ ਜੀ। ਹਾਂਜੀ, ਮੇਰੇ ਬੜੇ ਭਰਾ ਦੇ ਬੱਚਾ ਸੀਗਾ ਲੜਕਾ, ਉਹਨੇ ਬਣਾਈ ਹੈ ਜੀ। ਸਾਡੇ ਬੱਚੇ ਛੋਟੇ ਨੇ, ਇੱਕ ਤੇਰ੍ਹਾਂ ਸਾਲ ਦਾ ਜੀ, ਇੱਕ ਆਹ ਮੇਰਾ ਗੋਦ ਪਿੱਛੇ ਜੀ ਛੋਟਾ ਜਿਹਾ ਬੱਚਾ।
ਅੱਛਾ ਜੀ।
ਮੇਰੇ ਦੋ ਬੱਚੇ ਨੇ ਜੀ ਮੇਰੇ ਤਾਂ।
ਸੋ ਇਸ ਵਕਤ ਮਾਸੂਮ ਬੱਚੇ ਨੇ, ਰੱਬ ਦਾ ਸ਼ੁਕਰ ਹੈ ਕਿ ਗਨੀਮਤ ਹੈ ਕਿ ਬੱਚੇ ਸਲਾਮਤ ਨੇ।
ਸਾਡੇ ਬੱਚੇ ਵੀ ਡਰੇ।
ਨਹੀਂ ਤਾਂ ਇਹ ਜੋ ਜਿਸ ਤਰੀਕੇ ਨਾਲ ਵੱਡਿਆਂ ਦੇ ਉੱਤੇ ਹਮਲਾ ਹੋਇਆ, ਗੱਲ ਹੋਰ ਵੀ ਵੱਧ ਸਕਦੀ ਸੀ। ਤੇ ਇਸ ਮਾਮਲੇ ਦੇ ਵਿੱਚ ਹੁਣ ਤੁਹਾਡੀ ਕੀ ਮੰਗ ਹੈ ਜੀ?
ਸਾਡੇ ਇਹੀ ਮੰਗ ਆ ਪ੍ਰ ਪ੍ਰਸ਼ਾਸਨ ਤੋਂ ਵੀ ਸਾਨੂੰ ਇਹਨੂੰ ਪ- ਪ- ਪ੍ਰਵਾਸੀ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ। ਅਸੀਂ ਕਾਨੂੰਨੀ ਕਾਰਵਾਈ ਨਾਲ ਇਹਦੀ ਸਜ਼ਾ ਚਾਹੁੰ- ਚਾਹੁਣਾ ਚਾਹੁੰਦੇ ਹਾਂ ਬਸ।
ਜਿਸ ਤਰੀਕੇ ਨਾਲ ਤੁਸੀਂ ਪਹਿਲਾਂ ਦੱਸ ਰਹੇ ਹੋ ਵੀ ਪਹਿਲਾਂ ਸਵੇਰੇ ਫੜਿਆ, ਸ਼ਾਮ ਨੂੰ ਛੱਡਤਾ, ਜੇ ਹੁਣ ਫਿਰ ਛੁੱਟ ਕੇ ਆ ਗਿਆ ਫਿਰ?
ਉਹ ਸਾਨੂੰ ਡਰ ਆ ਜੀ, ਸਾਡੀ ਜਾਨ ਨੂੰ ਡਰ ਆ ਜੀ। ਸਾਨੂੰ ਕਿਸੇ ਨੇ ਮਾਰਤਾ ਹੀ ਕਰਤੀ, ਇਹ- ਇਹਦੇ ਕੀ ਪਤਾ, ਇਹ ਤਾਂ ਮਾਰ ਕੇ ਸਾਨੂੰ ਬਿਹਾਰ ਨੂੰ ਭੱਜੂਗਾ। ਇਹਦਾ ਕਿਉਂ ਆਉਣਾ ਪਿੱਛੇ ਕੋਈ ਵੀ ਨਹੀਂ ਹੈਗਾ ਇਹਨਾਂ ਦੇ ਪਿੱਛੇ ਕੋਈ ਹੈਗਾ ਨਾ, ਦੱਸੋ ਮੈਨੂੰ। ਇਹ ਤਾਂ ਮਾਰ ਕੇ ਭੱਜ ਜਾਣ ਕਿੱਥੇ, ਕੀ ਪਤਾ ਕਿੱਥੇ ਤੇ ਕਿੱਥੇ ਨਹੀਂ ਹੈਗੇ। ਹੁਣ ਬਿਹਾਰ 'ਚ ਕ੍ਰਾਈਮ ਕਰਕੇ ਆਇਆ ਹੋਇਆ ਇਹ, ਕਹਿੰਦਾ ਮੈਂ ਬੰਦਾ ਮਾਰ ਕੇ ਆਇਆ ਹੋਇਆ। ਉੱਧਰ ਆਪਾਂ ਨੂੰ ਕੀ ਖੁਦ ਕਹਿ ਰਿਹਾ ਜੀ, ਕਹਿੰਦਾ ਮੈਂ ਇੱਧਰ ਆ ਕੇ ਭੇਸ ਬਦਲ ਕੇ ਜਟਾਂ ਰੱਖ ਕੇ ਇਹ ਸਾਧੂ ਸੰਤ ਬਣਿਆ ਹੋਇਆ ਜੀ ਇੱਥੇ।
ਖੁਦ- ਖੁਦ ਕਹਿੰਦਾ ਬੰਦਾ ਉਹ? ਅੱਛਾ।
ਹਾਂਜੀ, ਸਾਧੂ ਸੰਤ ਦੇ ਰੂਪ ਦੇ ਵਿੱਚ ਬੈਠਾ ਜੀ ਉਰੇ ਇਹ।
ਇਹਦਾ ਕੀ ਪਤਾ ਇੱਥੋਂ ਮਾਰ ਕੇ ਜਲੰਧਰ ਚਲੇ ਜਾਵੇ, ਜਲੰਧਰ ਬਹਿ ਜਾਵੇ ਆ ਕੇ, ਅੰਮ੍ਰਿਤਸਰ ਬਹਿ ਜਾਵੇ।
ਤਿੰਨ ਤਿੰਨ ਦੋ ਦੋ ਤਿੰਨ ਤਿੰਨ ਆਧਾਰ ਕਾਰਡ ਬਣੇ ਹੋਏ ਨੇ ਜੀ। ਬਿਹਾਰ ਦਾ ਅੱਡ ਬਣਾਇਆ, ਪੰਜਾਬ ਦਾ ਅੱਡ ਬਣਾਇਆ, ਹੋਰ ਕਿਤੇ ਦਾ ਵੀ ਬਣੇ ਹੋਣਗੇ ਆਧਾਰ ਕਾਰਡ ਇਹਨਾਂ ਦੇ।
ਭੈਣ ਜੀ, ਕੋਈ ਦੱਸ, ਤੁਸੀਂ ਕੀ ਦੱਸ ਰਹੇ ਸੀਗੇ ਜੀ?
ਸਾਨੂੰ ਜੀ ਕਹਿ ਰਹੇ ਨੇ ਉਹ, ਕਹਿੰਦਾ ਮੈਂ ਮਾਰੇ ਬਿਨਾਂ ਨਹੀਂ ਕਹਿੰਦਾ ਤੁਹਾਨੂੰ ਛੱਡਦਾ, ਕਹਿੰਦਾ ਜੀ। ਸਾਨੂੰ ਐਦਾਂ ਧਮਕੀਆਂ ਦੇ ਰਿਹਾ ਜੀ। ਇਸ ਟਾਈਮ ਅਸੀਂ ਹਸਪੀਟਲ ਵਿੱਚ ਦਾਖਲ ਆ, ਉਹ ਵੀ ਦਾਖਲ ਆ। ਜਦੋਂ ਅਸੀਂ ਉੱਧਰ ਜਾਂਦੇ ਆ, ਕਦੇ ਕਿਸੇ ਨੂੰ ਕਹਿ ਰਿਹਾ ਜੀ, ਕਦੇ ਕਿਸੇ ਨੂੰ ਕਹਿ ਰਿਹਾ ਵੀ ਹੁਣ ਮੈਂ ਬਦਲਾ ਲੈ ਕੇ ਹੀ ਜਾਊਂਗਾ।
ਸੋ ਇਹ ਇਸ ਵਕਤ ਦਹਿਸ਼ਤ ਦਾ ਮਾਹੌਲ ਜਿਹੜਾ ਬਣਿਆ ਹੋਇਆ। ਅਸੀਂ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਕਿ ਬਣਦੀ ਕਾਰਵਾਈ ਕੀਤੀ ਜਾਵੇ ਔਰ ਇਸ ਤਰੀਕੇ ਦੇ ਜਿਹੜੇ ਅਸੀਂ ਲਗਾਤਾਰ ਵੇਖ ਰਹੇ ਹਾਂ ਪੰਜਾਬ ਦੇ ਵਿੱਚ ਮਾਮਲੇ ਸਾਹਮਣੇ ਆਉਂਦੇ, ਇਹਨਾਂ ਮਾਮਲਿਆਂ ਦੇ ਉੱਤੇ ਠੱਲ ਪਾਈ ਜਾਵੇ। ਬਹੁਤ ਬਹੁਤ ਧੰਨਵਾਦ।